ਰਾਜਵੀਰ ਜਵੰਦਾ ਦੇ ਜੇ ਕਹੀਏ ਕਿ ਜਿਸ ਤਰ੍ਹਾਂ ਦੇ ਨਾਲ ਮੌਤ ਉਹਨਾਂ ਦੀ ਹੁੰਦੀ ਹੈਗੀ, ਐਕਸੀਡੈਂਟ ਹੁੰਦਾ ਅਵਾਰਾ ਪਸ਼ੂਆਂ ਕਰਕੇ, ਤਾਂ ਦੁਬਾਰੇ ਫੇਰ ਮੁੱਦਾ ਸੁਲਗ ਗਿਆ, ਕਿਉਂਕਿ ਇੱਕ ਸੈਲੀਬ੍ਰਿਟੀ ਦੇ ਨਾਲ ਜਦੋਂ ਕੋਈ ਹਾਦਸਾ ਹੁੰਦਾ ਤਾਂ ਉਹਦੀ ਚਰਚਾ ਜ਼ਿਆਦਾ ਹੋ ਜਾਂਦੀ ਹੈ। ਇਹ ਚੀਜ਼ਾਂ ਦੇ ਹੱਲ ਕਿਉਂ ਲੱਗਦਾ ਵੀ ਕਿਉਂ ਨਹੀਂ ਹੋ ਪਾਉਂਦੇ ਹੈਗੇ? ਹਾਲਾਂਕਿ ਕੋਰਟ ਹੋਵੇ, ਹਿਊਮਨ ਰਾਈਟਸ ਹੋਣ, ਪੁਲਿਸ ਆਪਦੇ ਤੌਰ ਤੇ ਕੋਸ਼ਿਸ਼ ਨਹੀਂ ਕਰ ਪਾਉਂਦੀ ਹੈ, ਕਿਉਂਕਿ ਆਰਡਰ ਤਾਂ ਡਾਇਰੈਕਸ਼ਨ ਤਾਂ ਹਰ ਕਿਸੇ ਵੱਲੋਂ ਹੋ ਰਹੀਆਂ ਨੇ ਇਹਨਾਂ ਨੂੰ।
ਕਾਨੂੰਨ ਤੇ ਬਹੁਤ ਜ਼ਿਆਦਾ ਹੁੰਦੇ ਨੇ, ਪਰ ਉਹਨਾਂ ਦੀ ਇੰਪਲੀਮੈਂਟੇਸ਼ਨ ਨਹੀਂ ਹੋ ਪਾਉਂਦੀ।
ਹੂੰ
ਹੁਣ ਤੁਸੀਂ ਦੇਖੋ, ਜਿੱਦਾਂ ਇਹ ਇਹੀ ਜਿਹੜਾ ਰੀਸੈਂਟ ਕੇਸ ਚੱਲ ਰਿਹਾ, ਇਹਦੇ ਵਿੱਚ ਤੁਸੀਂ ਦੇਖੋ ਕਿ ਕੈਟਲਸ ਲੜ ਰਹੀਆਂ ਹੁੰਦੀਆਂ ਨੇ ਸੜਕ ਦੇ ਉੱਤੇ ਤੇ ਇੱਕਦਮ ਸੜਕ ਦੇ ਉੱਤੇ ਆ ਜਾਂਦੀਆਂ ਨੇ ਤੇ ਕਿਤੇ ਵੀ ਵਹੀਕਲ ਨਾਲ ਸਟਰਕ ਕਰ ਜਾਂਦੀਆਂ।
ਹੂੰ ਹੂੰ
ਮਾਮਲਾ ਇੱਥੇ ਇਹ ਨਹੀਂ ਹੈਗਾ ਕਿ ਇੱਕ ਸਿੰਗਰ ਸੀਗਾ ਜਾਂ ਇੱਕ ਕੋਈ ਸੈਲੀਬ੍ਰਿਟੀ ਸੀਗਾ।
ਉਹਦੇ ਕਰਕੇ ਜ਼ਿਆਦਾ ਥੋੜ੍ਹਾ ਜਿਹਾ ਲੋਕਾਂ ਦਾ ਹਾਈ ਫੜ ਜਾਂਦਾ ਨਾ।
ਮਾਮਲਾ ਮਾਮਲਾ ਇੱਥੇ ਹੁੰਦਾ ਸਭ ਤੋਂ ਪਹਿਲੇ ਕਿ ਇਨਸਾਨ ਦੀ ਰੱਖਿਆ ਕਰਨੀ, ਉਹਦੀ ਜ਼ਿੰਦਗੀ ਦੀ, ਉਹਦੀ ਲਾਈਫ ਲਿਬਰਟੀ ਦੀ ਜਿਹੜੀ ਆ ਉਹਨੂੰ ਸਿਕਿਉਰ ਕਰਨਾ, ਉਹ ਕਿਹਦੀ ਡਿਊਟੀ ਬਣਦੀ ਹੈ?
ਹੂੰ
ਉਹ ਡਿਊਟੀ ਬਣਦੀ ਹੈ ਸਭ ਤੋਂ ਪਹਿਲੇ ਸਰਕਾਰਾਂ ਦੀ। ਅਸੀਂ ਸਰਕਾਰ ਬਣਾਉਂਦੇ ਕਿਉਂ ਆ? ਜਦੋਂ ਇੰਨਾ ਇੰਨਾ ਟੈਕਸ ਦਿੰਦੇ ਆ, ਰੁਪਈਏ ਦੀ ਚੀਜ਼ ਤੋਂ ਲੈ ਕੇ ਕਰੋੜ ਰੁਪਏ ਦੀ ਚੀਜ਼ ਤੱਕ ਅਸੀਂ ਟੈਕਸ ਦਿੰਦੇ ਆ, ਤੇ ਫਿਰ ਸਾਨੂੰ ਜੇ ਸਾਡੀ ਜ਼ਿੰਦਗੀ ਅੱਜ ਸੁਰੱਖਿਅਤ ਨਹੀਂ ਹੈਗੀ ਤੇ ਸਾਨੂੰ ਲੋੜ ਕੀ ਹੈ ਸਰਕਾਰਾਂ ਦੀ?
ਹੂੰ ਹੂੰ
ਸਭ ਤੋਂ ਪਹਿਲੇ ਤਾਂ ਇਹ ਗੱਲ ਬਣਦੀ ਹੈ।
ਹੂੰ
ਹੁਣ ਟ੍ਰੈਫਿਕ ਪੁਲਿਸ ਕੀ ਕਰੇ? ਉਹਨਾਂ ਕੋਲ ਜਿਹੜੇ ਕਾਂਸਟੇਬਲ ਨਹੀਂ ਹੈਗੇ, ਸਭ ਤੋਂ ਵੱਡੀ ਗੱਲ। ਦੂਜੀ ਗੱਲ, ਜੇ ਤੁਸੀਂ ਕੈਟਲਸ ਦੇਖੋ, ਕਾਰਪੋਰੇਸ਼ਨ ਕਰ ਕੀ ਰਹੀਆਂ? ਕੁਝ ਵੀ ਨਹੀਂ ਕਰ ਰਹੀਆਂ।
ਹੂੰ
ਕਿੱਥੇ ਕੈਟਲਸ ਨੂੰ ਰੱਖਿਆ ਜਾ ਰਿਹਾ ਦੱਸੋ? ਇੰਨੀਆਂ ਗਊਸ਼ਾਲਾ ਨੇ। ਅਸੀਂ ਫਿਰ ਪੀ I L ਪਾਈ ਹੈ ਕਿ ਇਹਦੇ ਵਿੱਚ ਇੱਕ ਸੁਸਾਇਟੀ ਜਿਹੜੀ ਹੈਗੀ ਆ ਉਹ ਬਣਾਉਣੀ ਚਾਹੀਦੀ ਸਭ ਤੋਂ ਪਹਿਲੇ, ਐਨੀਮਲ ਵੈਲਫੇਅਰ ਸੁਸਾਇਟੀ ਉਹਨੂੰ ਕਹਿੰਦੇ ਆ, ਕਿਉਂਕਿ ਦੋਵਾਂ ਦੀ ਵੈਲਫੇਅਰ ਹੋਣੀ ਜ਼ਰੂਰੀ ਹੈ।
ਹੂੰ
ਤੁਸੀਂ ਐਨੀਮਲ ਨੂੰ ਵੀ ਕੁਝ ਨਹੀਂ ਕਹਿ ਸਕਦੇ ਤੇ ਪਰ ਐਨੀਮਲ ਤੁਹਾਡਾ ਭਾਵੇਂ ਬੱਚਾ ਤੱਕ ਖਾ ਜਾਣ, ਪਰ ਉਹਦਾ ਕੋਈ ਫਰਕ ਨਹੀਂ ਪੈਂਦਾ। ਤੁਸੀਂ ਇਹ ਵੀ ਦੇਖੋ ਕਿੰਨੇ ਕੇਸਿਸ ਸਾਡੇ ਕੋਲ ਆਏ ਸਟ੍ਰੇ ਡੌਗ ਕਰਕੇ ਬੱਚੇ ਜਿਹੜੇ ਮਰ ਜਾਂਦੇ ਨੇ।
ਹੂੰ
ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਸਭ ਤੋਂ ਪਹਿਲੇ ਤਾਂ ਬਾਇਲਾਜ਼ ਹੈਗੇ ਨੇ ਕਿ ਸੁਸਾਇਟੀ ਬਣਨੀ ਚਾਹੀਦੀ ਗੌਰਮੈਂਟ ਦੀ।
ਕੱਲ੍ਹ ਜਵੰਦੇ ਕਰਕੇ ਦੇਖੀਏ ਤਾਂ ਉੱਥੇ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਲੈ ਕੇ ਬੋਲੇ ਹਸਪਤਾਲ ਦੇ ਵਿੱਚ। ਹਾਲਾਂਕਿ ਉਹਨਾਂ ਨੇ ਆਪਦੀ ਛੋਟੀ ਛੋਟੀਆਂ ਘਟਨਾਵਾਂ ਗਿਣਾਈਆਂ ਵੀ ਸਾਡੇ ਕੋਈ ਕਹਿੰਦਾ ਮੇਰੇ ਵਹੀਕਲ ਫੁੱਟ ਗਏ, ਕੋਈ ਕਹਿੰਦਾ ਸਾਡਾ ਐਕਸੀਡੈਂਟ ਹੋ ਗਿਆ।
ਦੇਖੋ, ਇਹ ਜਿਹੜੀਆਂ ਮੈਂ ਫੇਰ ਉਹੀ ਗੱਲ ਕਰਨਾ ਪਿਆ, ਇਹ ਇੱਕ ਇੰਸੀਡੈਂਟ ਦੀ ਗੱਲ ਨਹੀਂ ਹੈ, ਰੋਜ਼ ਆਮ ਬੰਦੇ ਨਾਲ ਤਾਂ ਰੋਜ਼ ਹੁੰਦੀ ਹੈ।
ਹੂੰ
ਤੁਸੀਂ ਦੇਖੋ ਕਿੰਨੀਆਂ ਰੀਲਾਂ ਤੁਹਾਨੂੰ ਮਿਲਣਗੀਆਂ, ਕਿਤੇ ਕੈਟਲਸ ਨੇ ਹਮਲਾ ਕਰ ਦਿੱਤਾ, ਕਿਤੇ ਕੋਈ ਇੰਜਰੀ ਹੋ ਗਈ, ਕੁਝ ਹੋ ਗਿਆ।
ਹੂੰ
ਪਰ ਇੱਥੇ ਜਿਹੜੀ ਮੇਨ ਗੱਲ ਉਹੀ ਢੁੱਕਦੀ ਹੈਗੀ ਹੈ ਕਿ ਸਾਡੀ ਜਿਹੜੀ ਲਾਈਫ ਐਂਡ ਲਿਬਰਟੀ ਬਚਾਏਗਾ ਕੌਣ? ਜੇ ਸਰਕਾਰ ਨਹੀਂ ਕੁਝ ਕਰੇਗੀ ਤਾਂ ਫਿਰ ਆਮ ਬੰਦਾ ਕੀ ਕਰ ਸਕਦਾ?
ਹੂੰ ਐਕਸੀਡੈਂਟਾਂ ਨੂੰ ਰੋਕਣ ਦੇ ਵਾਸਤੇ ਜੇ ਕਹੀਏ ਤਾਂ ਬਹੁਤ ਸਟੈਪ ਸਰਕਾਰਾਂ ਦੇ ਵੱਲੋਂ ਵੀ ਕੋਸ਼ਿਸ਼ ਕਰੀ ਜਾਂਦੀ ਹੈ। ਪੰਜਾਬ ਨੇ ਜਿਵੇਂ ਸੜਕ ਸੁਰੱਖਿਆ ਫੋਰਸ ਬਣਾਈ, ਤੇ ਉਦੋਂ ਬਾਅਦ ਉਦੋਂ ਪਹਿਲਾਂ ਜੇ ਕਹੀਏ ਕਿ ਕੋਰਟਾਂ ਦੇ ਵੱਲੋਂ ਵੀ ਕਈ ਵਾਰੀ ਜਦੋਂ ਇਸ ਤਰ੍ਹਾਂ ਦੇ ਮੈਟਰ ਜਾਂਦੇ ਨੇ ਤਾਂ ਕਈ ਤਰ੍ਹਾਂ ਦੀ ਡਾਇਰੈਕਸ਼ਨਾਂ ਦਿੱਤੀਆਂ ਜਾਂਦੀਆਂ ਨੇਗੀਆਂ। ਹੁਣ ਰਾਜਵੀਰ ਜਵੰਦਾ ਦੇ ਜੇ ਕਹੀਏ ਕਿ ਜਿਸ ਤਰ੍ਹਾਂ ਦੇ ਨਾਲ ਮੌਤ ਉਹਨਾਂ ਦੀ ਹੁੰਦੀ ਹੈਗੀ, ਐਕਸੀਡੈਂਟ ਹੁੰਦਾ ਅਵਾਰਾ ਪਸ਼ੂਆਂ ਕਰਕੇ, ਤਾਂ ਦੁਬਾਰੇ ਫੇਰ ਮੁੱਦਾ ਸੁਲਗ ਗਿਆ, ਕਿਉਂਕਿ ਇੱਕ ਸੈਲੀਬ੍ਰਿਟੀ ਦੇ ਨਾਲ ਜਦੋਂ ਕੋਈ ਹਾਦਸਾ ਹੁੰਦਾ ਤਾਂ ਉਹਦੀ ਚਰਚਾ ਜ਼ਿਆਦਾ ਹੋ ਜਾਂਦੀ ਹੈ। Advocate kuwarpal ਸਾਡੇ ਨਾਲ ਨੇ। ਕੁੰਵਰ ਜੀ, ਦੇਖੀਏ ਤਾਂ ਇੱਕ ਪੀ I L ਵੀ ਤੁਹਾਡੀ ਆਲਰੇਡੀ ਚੱਲ ਰਹੀ ਆ ਇਹਨੂੰ ਲੈ ਕੇ, ਤੇ ਇਹ ਚੀਜ਼ਾਂ ਦੇ ਹੱਲ ਕਿਉਂ ਲੱਗਦਾ ਵੀ ਕਿਉਂ ਨਹੀਂ ਹੋ ਪਾਉਂਦੇ ਹੈਗੇ? ਹਾਲਾਂਕਿ ਕੋਰਟ ਹੋਵੇ, ਹਿਊਮਨ ਰਾਈਟਸ ਹੋਣ, ਪੁਲਿਸ ਆਪਦੇ ਤੌਰ ਤੇ ਕੋਸ਼ਿਸ਼ ਨਹੀਂ ਕਰ ਪਾਉਂਦੀ ਹੈ, ਕਿਉਂਕਿ ਆਰਡਰ ਤਾਂ ਡਾਇਰੈਕਸ਼ਨ ਤਾਂ ਹਰ ਕਿਸੇ ਵੱਲੋਂ ਹੋ ਰਹੀਆਂ ਨੇ ਇਹਨਾਂ ਨੂੰ ਲੈ ਕੇ।
ਦੇਖੋ, ਮੈਂ ਇੱਥੇ ਸਭ ਤੋਂ ਪਹਿਲੇ ਤਾਂ ਇਹ ਗੱਲ ਇਹੀ ਕਰਾਂਗਾ ਕਿ ਜਦੋਂ ਕੋਈ ਵੀ ਕੋਈ ਵੀ ਹਾਦਸਾ ਹੁੰਦਾ, ਜੇ ਕੋਈ ਵੀ ਕਾਨੂੰਨ ਸਾਡੇ ਕੋਲ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਸਾਡੇ ਕੋਲ ਕਾਨੂੰਨ ਨਹੀਂ ਹੈਗੇ ਜਾਂ ਸਾਡੇ ਕੋਲ ਜਿਹੜਾ ਅਥਾਰਟੀਜ਼ ਨਹੀਂ ਹੈਗੀਆਂ, ਏਜੰਸੀਜ਼ ਨਹੀਂ ਹੈਗੀਆਂ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ।
ਹੂੰ ਹੂੰ
ਪਰ ਸਾਡਾ ਜਿਹੜਾ ਮੇਨ ਜਿਹੜਾ ਫੋਕਸ ਇਹਦੇ ਉੱਤੇ ਇਹ ਰਹਿੰਦਾ ਕਿ ਕਾਨੂੰਨ ਤਾਂ ਬਹੁਤ ਜ਼ਿਆਦਾ ਹੁੰਦੇ ਨੇ, ਪਰ ਉਹਨਾਂ ਦੀ ਇੰਪਲੀਮੈਂਟੇਸ਼ਨ ਨਹੀਂ ਹੋ ਪਾਉਂਦੀ।
ਹੂੰ
ਹੁਣ ਤੁਸੀਂ ਦੇਖੋ, ਜਿੱਦਾਂ ਇਹ ਇਹੀ ਜਿਹੜਾ ਰੀਸੈਂਟ ਕੇਸ ਚੱਲ ਰਿਹਾ, ਇਹਦੇ ਵਿੱਚ ਤੁਸੀਂ ਦੇਖੋ ਕਿ ਕੈਟਲਸ ਲੜ ਰਹੀਆਂ ਹੁੰਦੀਆਂ ਨੇ ਸੜਕ ਦੇ ਉੱਤੇ ਤੇ ਇੱਕਦਮ ਸੜਕ ਦੇ ਉੱਤੇ ਆ ਜਾਂਦੀਆਂ ਨੇ ਤੇ ਕਿਤੇ ਵੀ ਵਹੀਕਲ ਨਾਲ ਸਟਰਕ ਕਰ ਜਾਂਦੀਆਂ।
ਹੂੰ ਹੂੰ
ਮਾਮਲਾ ਇੱਥੇ ਇਹ ਨਹੀਂ ਹੈਗਾ ਕਿ ਇੱਕ ਸਿੰਗਰ ਸੀਗਾ ਜਾਂ ਇੱਕ ਕੋਈ ਸੈਲੀਬ੍ਰਿਟੀ ਸੀਗਾ।
ਉਹਦੇ ਕਰਕੇ ਜ਼ਿਆਦਾ ਥੋੜਾ ਜਿਹਾ ਲੋਕਾਂ ਦਾ ਹਾਈ ਫੜ ਜਾਂਦਾ ਨਾ।
ਮਾਮਲਾ ਮਾਮਲਾ ਇੱਥੇ ਹੁੰਦਾ ਸਭ ਤੋਂ ਪਹਿਲੇ ਕਿ ਇਨਸਾਨ ਦੀ ਰੱਖਿਆ ਕਰਨੀ, ਉਹਦੀ ਜ਼ਿੰਦਗੀ ਦੀ, ਉਹਦੀ ਲਾਈਫ ਲਿਬਰਟੀ ਦੀ ਜਿਹੜੀ ਆ ਉਹਨੂੰ ਸਿਕਿਉਰ ਕਰਨਾ, ਉਹ ਕਿਹਦੀ ਡਿਊਟੀ ਬਣਦੀ ਹੈ?
ਹੂੰ
ਉਹ ਡਿਊਟੀ ਬਣਦੀ ਹੈ ਸਭ ਤੋਂ ਪਹਿਲੇ ਸਰਕਾਰਾਂ ਦੀ। ਅਸੀਂ ਸਰਕਾਰ ਬਣਾਉਂਦੇ ਕਿਉਂ ਆ? ਜਦੋਂ ਇੰਨਾ ਇੰਨਾ ਟੈਕਸ ਦਿੰਦੇ ਆ, ਰੁਪਈਏ ਦੀ ਚੀਜ਼ ਤੋਂ ਲੈ ਕੇ ਕਰੋੜ ਰੁਪਏ ਦੀ ਚੀਜ਼ ਤੱਕ ਅਸੀਂ ਟੈਕਸ ਦਿੰਦੇ ਆ, ਤੇ ਫਿਰ ਸਾਨੂੰ ਜੇ ਸਾਡੀ ਜ਼ਿੰਦਗੀ ਅੱਜ ਸੁਰੱਖਿਅਤ ਨਹੀਂ ਹੈਗੀ ਤੇ ਸਾਨੂੰ ਲੋੜ ਕੀ ਹੈ ਸਰਕਾਰਾਂ ਦੀ?
ਹੂੰ ਹੂੰ
ਸਭ ਤੋਂ ਪਹਿਲੇ ਤਾਂ ਇਹ ਗੱਲ ਬਣਦੀ ਹੈ।
ਹੂੰ
ਤੁਸੀਂ ਇਹਦੇ ਵਿੱਚ ਇਹ ਦੇਖੋ, ਇੱਕੋ ਇਨਸੀਡੈਂਟ ਨਹੀਂ ਹੈਗਾ, ਪਠਾਨਕੋਟ ਦੇ ਵਿੱਚ ਵੀ ਸੇਮ ਇਨਸੀਡੈਂਟ ਵਾਪਰਿਆ ਸੀਗਾ ਕਿ ਦੋ ਜਿਹੜੀਆਂ ਕੈਟਲਸ ਲੜਦੀਆਂ ਨੇ ਤੇ ਕਿਤੇ ਆਟੋ ਰਿਕਸ਼ਾ ਦੇ ਵਿੱਚ ਜਾ ਕੇ ਵੱਜਦੀਆਂ ਤੇ ਉਹਦੇ 'ਚ ਵੀ ਬੰਦਿਆਂ ਨੂੰ ਸੱਟਾਂ ਲੱਗੀਆਂ। ਇਹ ਸਾਡੀ ਰੋਜ਼ਮਰਰਾ ਦਾ, ਤੁਸੀਂ ਏਅਰਪੋਰਟ ਰੋਡ 'ਤੇ ਚਲੇ ਜਾਓ, ਮੈਂ ਨਹੀਂ ਕਹਿੰਦਾ ਕਿਤੇ ਜ਼ਿਆਦਾ, ਤੁਸੀਂ ਏਅਰਪੋਰਟ ਰੋਡ 'ਤੇ ਚਲੇ ਜਾਓ, ਤੁਹਾਨੂੰ ਗਊਆਂ ਗਊਆਂ, ਹਾਈਵੇਜ਼ ਵੇਖੋ, ਗਊਆਂ ਹੀ ਗਊਆਂ ਮਿਲਣਗੀਆਂ।
ਹੂੰ ਹੂੰ
ਗੱਲ ਇੱਥੇ ਸਿਰਫ ਇੰਨੀ ਹੈ ਹੈਗੀ ਹੈ ਕਿ ਜਿਹੜੀ ਸਾਡੀ ਜਿਹੜਾ ਸਟੇਟ ਦੀ ਆਰਟੀਕਲ ਇੱਕੀ ਦੀ ਜਿਹੜੀ ਕੰਪਲਾਈਂਸ ਹੈਗੀ ਆ, ਉਹ ਕਿੱਥੇ ਹੈਗੀ ਹੈ? ਲਾਈਫ ਤੇ ਲਿਬਰਟੀ ਜਿਹੜੀ ਹੈ ਸਿਕਿਉਰ ਕਿੱਥੇ ਹੋ ਰਹੀ, ਕਿਸ ਤਰ੍ਹਾਂ ਹੋ ਰਹੀ, ਕਿਹੜੇ ਸਟੈਪਸ ਲਿੱਤੇ ਜਾ ਰਹੇ ਆ?
ਮੋਸਟਲੀ ਕਿਹੜੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕੈਟਲਸ ਨੂੰ ਲੈ ਕੇ ਜੇ ਗੱਲ ਕਰੀਏ, ਤੇ ਉਹਦੇ ਨਾਲ ਹੀ ਅਟੈਚ, ਕਿਉਂਕਿ ਜਦੋਂ ਅ, ਸੜਕਾਂ ਦੇ ਉੱਤੇ ਅਸੀਂ ਰੋਡਸ ਟ੍ਰੈਫਿਕ ਨੂੰ ਦੇਖਦੇ ਹਾਂ ਤਾਂ ਕੀ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ? ਦੋ ਡਿਪਾਰਟਮੈਂਟ ਇਹ 'ਚ ਇਨਵੋਲਵ ਹੁੰਦੇ ਨੇ?
ਇਹਦੇ 'ਚ ਦੇਖੋ ਜੀ, ਦੋ ਡਿਪਾਰਟਮੈਂਟ ਇਨਵੋਲਵ ਨੇ, ਇੱਕ ਐਨੀਮਲ ਹਸਬੈਂਡਰੀ, ਇੱਕ ਜਿਹੜਾ ਲੋਕਲ ਗਵਰਨਮੈਂਟ ਤੇ ਤੀਸਰੀ ਟ੍ਰੈਫਿਕ ਪੁਲਿਸ।
ਹੂੰ
ਹੁਣ ਜਦੋਂ ਤੱਕ ਇਹ ਤਿੰਨਾਂ ਬੰਦਿਆਂ ਦੀ ਕੋਆਰਡੀਨੇਸ਼ਨ ਨਹੀਂ ਹੋਏਗੀ, ਹੁਣ ਟ੍ਰੈਫਿਕ ਪੁਲਿਸ ਕੀ ਕਰੇ?
ਹੂੰ
ਉਹਨਾਂ ਕੋਲ ਜਿਹੜੇ ਕਾਂਸਟੇਬਲ ਨਹੀਂ ਹੈਗੇ, ਸਭ ਤੋਂ ਵੱਡੀ ਗੱਲ। ਦੂਜੀ ਗੱਲ, ਜਿਹੜੇ ਤੁਸੀਂ ਕੈਟਲਸ ਦੇਖੋ, ਕਾਰਪੋਰੇਸ਼ਨ ਕਰ ਕੀ ਰਹੀਆਂ? ਕੁਝ ਵੀ ਨਹੀਂ ਕਰ ਰਹੀਆਂ।
ਹੂੰ
ਕਿੱਥੇ ਕੈਟਲਸ ਨੂੰ ਰੱਖਿਆ ਜਾ ਰਿਹਾ ਦੱਸੋ? ਇੰਨੀਆਂ ਗਊਸ਼ਾਲਾ ਨੇ। ਅਸੀਂ ਫਿਰ ਪੀ I L ਪਾਈ ਹੈ ਕਿ ਇਹਦੇ ਵਿੱਚ ਇੱਕ ਸੁਸਾਇਟੀ ਜਿਹੜੀ ਹੈਗੀ ਆ ਉਹ ਬਣਾਉਣੀ ਚਾਹੀਦੀ ਸਭ ਤੋਂ ਪਹਿਲੇ, ਐਨੀਮਲ ਵੈਲਫੇਅਰ ਸੁਸਾਇਟੀ ਉਹਨੂੰ ਕਹਿੰਦੇ ਆ, ਕਿਉਂਕਿ ਦੋਵਾਂ ਦੀ ਵੈਲਫੇਅਰ ਹੋਣੀ ਜ਼ਰੂਰੀ ਹੈ।
ਹੂੰ
ਤੁਸੀਂ ਐਨੀਮਲ ਨੂੰ ਵੀ ਕੁਝ ਨਹੀਂ ਕਹਿ ਸਕਦੇ ਤੇ ਪਰ ਐਨੀਮਲ ਤੁਹਾਡਾ ਭਾਵੇਂ ਬੱਚਾ ਤੱਕ ਖਾ ਜਾਣ, ਪਰ ਉਹਦਾ ਕੋਈ ਫਰਕ ਨਹੀਂ ਪੈਂਦਾ। ਤੁਸੀਂ ਇਹ ਵੀ ਦੇਖੋ ਕਿੰਨੇ ਕੇਸਿਸ ਸਾਡੇ ਕੋਲ ਆਏ ਸਟ੍ਰੇ ਡੌਗ ਕਰਕੇ ਬੱਚੇ ਜਿਹੜੇ ਮਰ ਜਾਂਦੇ ਨੇ।
ਹੂੰ
ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਸਭ ਤੋਂ ਪਹਿਲੇ ਤਾਂ ਬਾਇਲਾਜ਼ ਹੈਗੇ ਨੇ ਕਿ ਸੁਸਾਇਟੀ ਬਣਨੀ ਚਾਹੀਦੀ ਗਵਰਨਮੈਂਟ ਦੀ। ਉਸ ਤੋਂ ਬਾਅਦ ਕੈਟਲ ਪਾਊਂਡ ਦੇ ਬਾਇਲਾਜ਼ ਹੈਗੇ ਨੇ, ਕਾਰਪੋਰੇਸ਼ਨ ਨੇ ਬਣਾਉਣੇ ਨੇ ਆਪਣੇ, ਉਹ ਵੀ ਸਰਕਾਰੀ ਹੋਣੇ ਚਾਹੀਦੇ ਨੇ।
ਹੂੰ
ਹੁੰਦਾ ਕੀ ਆ, ਆਊਟਸੋਰਸ ਕਰ ਦਿੰਦੇ ਆ।
ਹੂੰ
ਆਊਟਸੋਰਸ ਕਰਕੇ ਤੁਸੀਂ ਗਊਸ਼ਾਲਾ ਪ੍ਰਾਈਵੇਟ ਬਣਾ ਦਿੰਦੇ, ਉਹਨਾਂ ਨੂੰ ਕਹਿੰਦੇ ਹੋ ਅਸੀਂ ਤੁਹਾਨੂੰ ਖਰਚਾ ਦੇਈ ਜਾਂਦੇ ਆ, ਤੁਸੀਂ ਇਹਨਾਂ ਨੂੰ ਵੇਖੋ ਕਿ ਹੁਣ ਪ੍ਰਾਈਵੇਟ ਐਨ ਜੀ ਓ ਜਿਹੜੀ ਹੈਗੀ ਆ ਗਊਸ਼ਾਲਾ ਚਲਾਉਂਦੀ, ਉਹ ਕਿੰਨੀਆਂ ਕੁ ਗਊਆਂ ਨੂੰ ਸਾਂਭ ਲਏਗੀ?
ਹੂੰ
ਹੁਣ ਇਹਦੇ ਵਿੱਚ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਕਿੱਥੇ, ਸਰਕਾਰ ਦੀ ਜ਼ਿੰਮੇਵਾਰੀ ਫਿਕਸ ਕੌਣ ਕਰ ਰਿਹਾ? ਕੋਈ ਵੀ ਨਹੀਂ ਕਰ ਰਿਹਾ।
ਹੂੰ ਹੂੰ
ਐਸੇ ਕਰਕੇ ਅਸੀਂ ਪੀ I L initiate ਕੀਤੀ ਸੀ ਕਿ ਸਭ ਤੋਂ ਪਹਿਲੇ ਦੋਵਾਂ ਦੀ ਵੈਲਫੇਅਰ ਵਾਸਤੇ ਇੱਕ ਤੇ ਐਨੀਮਲ ਵੈਲਫੇਅਰ ਆਰਗੇਨਾਈਜੇਸ਼ਨ ਬਣਨ, ਜਿਹੜੀਆਂ ਐਕਟ ਦੇ ਵਿੱਚ ਲਾਜ਼ਮੀ ਨੇ ਬਣਨੀਆਂ, ਉਹ ਗਵਰਨਮੈਂਟ ਦੀਆਂ ਹੋਣੀਆਂ ਚਾਹੀਦੀਆਂ, ਨਾਲ ਕੈਟਲ ਪਾਉਂਡਸ ਬਣਨ।
ਹੂੰ ਇਹਦੇ 'ਚ ਹੁਣ ਜਿਵੇਂ ਅ, ਸੁਣਵਾਈ ਲਗਾਤਾਰ ਚੱਲ ਰਹੀ ਹੈ, ਮਾਮਲੇ ਜੋੜ ਰਹੇ ਹੋ ਲਗਾਤਾਰ, ਕਿਉਂਕਿ ਉਦੋਂ ਬਾਅਦ ਦੇ ਵਿੱਚ ਕਿਉਂਕਿ ਜ਼ਾਹਿਰ ਜਿਹੀ ਗੱਲ ਹੈ, ਜਿੱਦੇ ਅਸੀਂ ਕੋਈ ਚੀਜ਼ ਰਜਿਸਟਰ ਕਰਦੇ ਹਾਂ ਉਦੋਂ ਬਾਅਦ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਲੇਟੈਸਟਲੀ ਹੋ ਜਾਂਦੀਆਂ ਨੇ, ਯਾਨੀ ਕਿ ਜੇ ਹੁਣ ਇਹਦੇ ਕਿਉਂਕਿ ਲੋਕਾਂ ਦੇ ਵਿੱਚ ਤਾਂ ਜ਼ਿਆਦਾ ਰੌਲਾ ਉਦੋਂ ਹੀ ਪੈਂਦਾ ਨਾ ਜਦੋਂ ਕੋਈ ਬਹੁਤ ਚੀਜ਼ ਹਾਈ ਫੜ ਜਾਂਦੀ ਹੈ। ਕੱਲ੍ਹ ਜਵੰਦੇ ਕਰਕੇ ਦੇਖੀਏ ਤਾਂ ਉੱਥੇ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਲੈ ਕੇ ਬੋਲੇ ਹਸਪਤਾਲ ਦੇ ਵਿੱਚ, ਹਾਲਾਂਕਿ ਉਹਨਾਂ ਨੇ ਆਪਦੀ ਛੋਟੀ ਛੋਟੀਆਂ ਘਟਨਾਵਾਂ ਗਿਣਾਈਆਂ ਵੀ ਸਾਡੇ ਕੋਈ ਕਹਿੰਦਾ ਮੇਰੇ ਵਹੀਕਲ ਫੁੱਟ ਗਏ, ਕੋਈ ਕਹਿੰਦਾ ਸਾਡਾ ਐਕਸੀਡੈਂਟ ਹੋ ਗਿਆ।
ਦੇਖੋ, ਇਹ ਜਿਹੜੀਆਂ ਮੈਂ ਫੇਰ ਉਹੀ ਗੱਲ ਕਰਨਾ ਪਿਆ, ਇਹ ਇੱਕ ਇੰਸੀਡੈਂਟ ਦੀ ਗੱਲ ਨਹੀਂ ਹੈ, ਰੋਜ਼ ਆਮ ਬੰਦੇ ਨਾਲ ਤਾਂ ਰੋਜ਼ ਹੁੰਦੀ ਹੈ।
ਹੂੰ
ਤੁਸੀਂ ਦੇਖੋ ਕਿੰਨੀਆਂ ਰੀਲਾਂ ਤੁਹਾਨੂੰ ਮਿਲਣਗੀਆਂ, ਕਿਤੇ ਕੈਟਲਸ ਨੇ ਹਮਲਾ ਕਰ ਦਿੱਤਾ, ਕਿਤੇ ਕੋਈ ਇੰਜਰੀ ਹੋ ਗਈ, ਕੁਝ ਹੋ ਗਿਆ।
ਹੂੰ
ਪਰ ਇੱਥੇ ਜਿਹੜੀ ਮੇਨ ਗੱਲ ਉਹੀ ਢੁੱਕਦੀ ਹੈਗੀ ਹੈ ਕਿ ਸਾਡੀ ਜਿਹੜੀ ਲਾਈਫ ਐਂਡ ਲਿਬਰਟੀ ਬਚਾਏਗਾ ਕੌਣ? ਜੇ ਸਰਕਾਰ ਨਹੀਂ ਕੁਝ ਕਰੇਗੀ ਤਾਂ ਫਿਰ ਆਮ ਬੰਦਾ ਕੀ ਕਰ ਸਕਦਾ?
ਹੂੰ
ਹੁਣ ਤੁਸੀਂ ਇਹ ਦੇਖੋ ਕਿ ਆਪਾਂ ਜਿਹੜੀ ਐਨੀਮਲ ਸੁਸਾਇਟੀ ਜਿਹੜੀ ਬਣਾਉਣ ਵਾਸਤੇ ਬਣਾਈ ਹੈ, ਗੌਰਮੈਂਟ ਦੀ ਕੋਈ ਸੁਸਾਇਟੀ ਨਹੀਂ ਹੈਗੀ। ਦੂਸਰੀ ਗੱਲ ਹੈ, ਕੈਟਲ ਪਾਊਂਡ ਹੋਣੇ ਚਾਹੀਦੇ ਨੇ ਜਿਨ੍ਹਾਂ 'ਚ ਐਪਰੋਪਰੀਏਟ ਸਪੇਸ ਵੀ ਹੋਵੇ, ਐ ਨਹੀਂ ਕਿ ਦਸ ਪੰਦਰਾਂ ਗਊਆਂ ਵਾਸਤੇ ਤੁਸੀਂ ਗਊਸ਼ਾਲਾ ਖੋਲ੍ਹਤੀ ਤਾਂ ਤੁਸੀਂ ਕਹਿ ਦਿਓ ਅਸੀਂ ਤਾਂ ਗਊਸ਼ਾਲਾ ਖੋਲ੍ਹਤੀ।
ਹੂੰ
ਪਰ ਇਹਦੇ 'ਚ ਗੱਲ ਇਹ ਹੈਗੀ ਹੈ ਕਿ ਸਭ ਤੋਂ ਪਹਿਲੇ ਪ੍ਰਾਈਮ ਡਿਊਟੀ ਕਾਰਪੋਰੇਸ਼ਨਸ ਦੀ ਇਹ ਹੈਗੀ ਹੈ ਕਿ ਜਿੰਨੀਆਂ ਵੀ ਕੈਟਲਸ ਨੇ ਉਹ ਸੜਕ ਦੇ ਉੱਤੇ ਨਜ਼ਰ ਨਹੀਂ ਆਉਣੀਆਂ ਚਾਹੀਦੀਆਂ। ਉਹ ਉਹਨਾਂ ਵਾਸਤੇ ਵੀ ਸਹੀ ਹੈ ਤੇ ਸਾਡੇ ਵਾਸਤੇ ਵੀ ਸਹੀ, ਕਿਉਂਕਿ ਐਕਸੀਡੈਂਟਾਂ ਕਰਕੇ ਹੁਣ ਜੇ ਸੜਕਾਂ ਤੇ ਰਹਿੰਦੀਆਂ ਤੇ ਗਊਆਂ ਵੇਖੋ ਗੰਦ ਵੀ ਤਾਂ ਖਾਂਦੀਆਂ ਕਿ ਨਹੀਂ? ਹੁਣ ਤੁਸੀਂ ਦੇਖੋ ਬਲੌਂਗੀ ਦੇ ਬਿਲਕੁਲ ਸਾਹਮਣੇ ਤੁਸੀਂ ਚਲੇ ਜਾਓ, ਕਿੰਨਾ ਉੱਥੇ ਗਾਰਬੇਜ ਡੰਪ ਆ, ਉੱਥੇ ਦੋ ਗਊਆਂ ਮਰੀਆਂ ਵੀ ਸੀ, ਇਹ ਵੀ ਖਬਰ ਆਈ ਸੀਗੀ ਉੱਥੇ।
ਹੂੰ ਹੂੰ
ਉਹ ਹੁੰਦਾ ਕੀ ਹੈ ਕਿ ਉਹ ਪਲਾਸਟਿਕ ਵੇਸਟ ਗੰਦ ਜਿਹੜੀਆਂ ਆਪਾਂ ਗਊ ਨੂੰ ਇੱਕ ਬੰਨੇ ਮਾਤਾ ਕਹਿੰਦੇ ਆ, ਦੂਜੇ ਬੰਨੇ ਤੁਸੀਂ ਇਹ ਦੇਖੋ ਕਿ ਉਹ ਜਿਹੜੀਆਂ ਰਸਤੇ ਦੇ ਵਿੱਚ ਗੰਦ ਖਾਂਦੀਆਂ ਹੁੰਦੀਆਂ, ਉਦੋਂ ਕੋਈ ਆਰਗੇਨਾਈਜੇਸ਼ਨ ਵਾਲੇ ਆਵਾਜ਼ ਨਹੀਂ ਚੁੱਕਦੇ, ਕੁਝ ਨਹੀਂ ਹੁੰਦਾ। ਤੇ ਪਰ ਮੇਨ ਜਿਹੜੇ ਮੁੱਦੇ ਇਹਦੇ ਵਿੱਚ ਇਹ ਹੈਗੇ ਨੇ ਕਿ ਇੱਕ ਤੇ ਸਾਡੀ ਟ੍ਰੈਫਿਕ ਪੁਲਿਸ ਦੀ ਜਿਹੜੀ ਉਹ ਇੰਤਜ਼ਾਮ ਜਿਹੜੇ ਨੇ ਉਹ ਸਕਰੀय ਹੋਣੇ ਚਾਹੀਦੇ ਨੇ, ਜਿਹਦੇ ਕਰਕੇ ਸਪੀਡ ਦੀ ਲਿਮਿਟ ਹੋਣੀ ਚਾਹੀਦੀ ਹੈ।
ਹੂੰ
ਦੂਸਰੀ ਜਿਹੜੀ ਗੱਲ ਹੈਗੀ ਆ ਕਿ ਜਿਹੜੀ ਰੋਂਗ ਸਾਈਡ ਆਉਂਦੇ ਨੇ ਉਹਨਾਂ ਦਾ ਵੀ ਜਿਹੜਾ ਪ੍ਰੀਕਾਸ਼ਨ ਹੋਣੀ ਚਾਹੀਦੀ ਹੈ। ਦੂਸਰੇ ਬੰਨੇ ਜਦੀ ਕੈਟਲਸ ਹੈਗੀ ਨੇ, ਕਾਰਪੋਰੇਸ਼ਨਸ ਕੌਂਸਲਸ ਦੀ ਡਿਊਟੀ ਹੈਗੀ ਆ ਉਹ ਇਹਨਾਂ ਕੈਟਲਸ ਨੂੰ ਜਿਹੜਾ ਆਪਣੇ ਕੋਲ ਰੱਖਣ। ਹਾਂ, ਜਿਹੜਾ ਬਹੁਤਾ ਪਿਆਰ ਕਰਦਾ ਉਹਨਾਂ ਨੂੰ ਆਪਣੇ ਘਰ ਵੀ ਲੈ ਕੇ ਜਾ ਸਕਦਾ।
ਹੂੰ
ਪਰ ਤੁਸੀਂ ਇਹਦੇ ਵਿੱਚ ਇਹ ਦੇਖੋ ਕਿ ਜੋ ਸੁਸਾਇਟੀ ਗੌਰਮੈਂਟ ਦੀ ਜਿਹੜੀ ਏਜੰਸੀ ਹੋਏਗੀ ਉਹਦੀ ਅਕਾਊਂਟੇਬਿਲਿਟੀ ਬਣਦੀ ਹੈ।
ਪਰ ਇਹਦੇ 'ਚ ਲੱਗਦਾ ਵੀ ਕੋਆਰਡੀਨੇਸ਼ਨ ਕਮੇਟੀ ਜਿਹੜੀ ਤੁਸੀਂ ਕਹਿ ਰਹੇ ਹੋ, ਸੁਸਾਇਟੀ ਕਹਿ ਲਓ, ਕਮੇਟੀ ਕਹਿ ਲਓ, ਵੀ ਕੋਆਰਡੀਨੇਸ਼ਨ ਲਈ ਆਪਸੀ ਡਿਪਾਰਟਮੈਂਟ ਦਾ ਜਦ ਤੱਕ ਤਾਲਮੇਲ ਨਹੀਂ ਬੈਠੂ, ਉਦੋਂ ਤੱਕ ਨਹੀਂ ਹੋਊਗਾ ਸ਼ਾਇਦ।
ਇਹ ਡਿਪਾਰਟਮੈਂਟ ਦੇ ਬੰਦੇ ਹੋਣਗੇ ਨਾ ਜੀ, ਕਿਉਂਕਿ ਗੌਰਮੈਂਟ ਨੇ ਸੁਸਾਇਟੀ ਬਣਾਉਣੀ ਹੈ, ਪ੍ਰਾਈਵੇਟ ਸੁਸਾਇਟੀ ਦੀ ਨਹੀਂ ਹੈਗੀ।
ਹੂੰ
ਗੌਰਮੈਂਟ ਨੇ ਸੁਸਾਇਟੀਜ਼ ਬਣਾਉਣੀ, ਗੌਰਮੈਂਟ ਨੇ ਕੈਟਲ ਪਾਉਂਡਸ ਬਣਾਉਣੇ, ਤੇ ਨੈਚੁਰਲੀ ਉਹਦੀ ਅਕਾਊਂਟੇਬਿਲਿਟੀ ਹੋਊਗੀ।
ਹੂੰ
ਹੁਣ ਜਦੋਂ ਆਪਾਂ ਅਕਾਊਂਟੇਬਿਲਿਟੀ ਆਪਾਂ ਕਰਨੀ ਹੈ ਕਿਸੇ ਚੀਜ਼ ਦੀ, ਸਾਨੂੰ ਜੇ ਗੌਰਮੈਂਟ ਹੋਏਗੀ ਤੇ ਆਪਾਂ ਕੋਰਟ 'ਚ ਆ ਸਕਦੇ ਹਾਂ, ਰਿਟ ਪਾ ਸਕਦੇ ਹਾਂ, ਕੋਈ ਵੀ ਆਪਣੀ ਰੈਮੇਡੀ ਲੈ ਸਕਦੇ ਹਾਂ।
ਹੂੰ
ਪ੍ਰਾਈਵੇਟ ਬੰਦਾ ਤੇ ਸਿੱਧਾ ਕਹੂਗਾ ਜੀ ਮੈਂ ਤੇ ਪ੍ਰਾਈਵੇਟ ਆ, ਮੈਨੂੰ ਕਿਹੜਾ ਕੋਈ ਫੰਡ ਆਉਂਦਾ।
ਇਹਦੇ 'ਚ ਇਹਦੇ 'ਚ ਲੱਗਦਾ ਵੀ ਇੱਕ ਚੀਜ਼ ਹੋਰ ਵੀ ਹੈ ਵੀ ਜਿਵੇਂ ਕਿਸੇ ਦਾ ਨੁਕਸਾਨ ਹੋ ਗਿਆ ਕਿਸੇ ਸਟ੍ਰੇ ਐਨੀਮਲਸ ਦੇ ਨਾਲ, ਤਾਂ ਲੋਕਾਂ ਨੂੰ ਵੀ ਉਹ- ਕਿਉਂਕਿ ਲੋਕ ਆਪਦੇ ਕੰਮੀ ਅੱਜ ਕੱਲ੍ਹ ਇੰਨੇ ਕੁ ਬਿਜ਼ੀ ਨੇਗੇ, ਉਹਨਾਂ ਨੂੰ ਵੀ ਲੱਗਦਾ ਵੀ ਵੱਧ ਤੋਂ ਵੱਧ ਕੇਸ ਸ਼ਾਇਦ ਆਖਰਕਾਰ ਉਹ ਲਾਉਣੇ ਚਾਹੀਦੇ ਨੇ, ਕਿਉਂਕਿ ਜਿੰਨਾ ਚਿਰ ਅ, ਲੱਗਦਾ ਵੀ ਇਹ ਕਾਰਪੋਰੇਸ਼ਨਾਂ ਨਹੀਂ ਠੋਕਣਗੀਆਂ, ਓਨਾ ਟਾਈਮ ਇਹਨਾਂ ਨੇ ਵੀ ਸਖਤਾਈ ਨਹੀਂ ਕਰਨੀ ਹੈਗੀ।
ਦੇਖੋ, ਇਹ ਗੱਲ ਦਾ ਸਿੱਧਾ ਸਿੱਧਾ ਜਵਾਬ ਹੈਗਾ, ਬਹੁਤੀਆਂ ਪਟੀਸ਼ਨਾਂ ਪਾਉਣ ਨਾਲ, ਕੋਰਟ ਦਾ ਬਰਡਨ ਵਧਾਉਣ ਨਾਲੋਂ ਚੰਗਾ ਹੈਗਾ ਕਿ ਪਟੀਸ਼ਨ ਇੱਕ ਹੀ ਬਹੁਤ ਹੁੰਦੀ ਹੈ, ਪਰ ਉਹਦੇ ਵਿੱਚ ਜਿਹੜਾ ਕੰਮ ਜਿਹੜਾ ਇੰਪਲੀਮੈਂਟੇਸ਼ਨ ਜਿਹੜੀ ਹੈ ਐਫੀਸ਼ੀਐਂਟਲੀ ਕੀਤੀ ਜਾਵੇ।
ਹੂੰ ਹੂੰ
ਹੁਣ ਇੱਥੇ ਸਭ ਤੋਂ ਵੱਡੀ ਜਿਹੜੀ ਇਹ ਗੱਲ ਹੈਗੀ ਹੈ ਕਿ ਲੋਕਾਂ ਨੇ ਤੇ ਕਹਿਣਾ ਹੀ ਹੈ, ਗੱਲਾਂ ਤੇ ਕਰਦੇ ਨੇ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਗੱਲ ਇਹ ਹੈ ਕਿ ਐਕਟ ਕੌਣ ਕਰਦਾ।
ਹੂੰ
ਹੁਣ ਸਭ ਤੋਂ ਵੱਡੀ ਇਹਦੇ 'ਚ ਗੱਲ ਹੈਗੀ ਹੈ ਕਿ ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੂੰ ਇਹ ਲੱਗਦਾ ਵੱਧ ਤੋਂ ਵੱਧ ਕੀ ਹੋ ਜਾਏਗਾ ਸਾਡੇ ਤੇ, ਸਿਵਲ ਐਕਸ਼ਨ ਹੋ ਜਾਏਗਾ, ਡਿਸਪਲਿਨਰੀ ਪ੍ਰੋਸੀਡਿੰਗ, ਦੋ ਦਿਨ ਸਸਪੈਂਡ ਹੋ ਜਾਵਾਂਗੇ, ਉਸ ਤੋਂ ਬਾਅਦ ਫਿਰ ਬਹਾਲ ਹੋ ਜਾਵਾਂਗੇ, ਗੱਲ ਖਤਮ ਹੋ ਜਾਂਦੀ, ਰਾਤ ਗਈ ਬਾਤ ਗਈ ਵਾਲੀ ਗੱਲ ਹੋ ਜਾਂਦੀ।
ਹੂੰ
ਪਰ ਇੱਥੇ ਜਿਹੜੀ ਗੱਲ ਹੈਗੀ ਹੈ ਕਿ ਕ੍ਰਿਮੀਨਲ ਲਾਅ ਵੀ ਨਾਲ ਚੱਲਦਾ। ਜੇ ਕਿਤੇ ਵੀ ਕੋਈ ਇਨਐਕਸ਼ਨ ਹੈ, ਕਿਤੇ ਵੀ ਕੋਈ ਨਾਨ ਇੰਪਲੀਮੈਂਟੇਸ਼ਨ ਹੈ, ਜਿਹੜੀ ਉਹਨਾਂ ਦੀ ਪਬਲਿਕ ਡਿਊਟੀ ਹੈ, ਕੋਈ ਸਟੈਟੂਟਰੀ ਡਿਊਟੀ ਹੈ, ਜੇ ਸਰਕਾਰੀ ਮੁਲਾਜ਼ਮ ਨੇ ਨਹੀਂ ਕੀਤੀ ਤੇ ਕ੍ਰਿਮੀਨਲ ਪ੍ਰੋਸੀਕਿਊਸ਼ਨ ਵੀ ਡਿਪਾਰਟਮੈਂਟਲ ਐਕਸ਼ਨ ਦੇ ਨਾਲ ਹੋ ਸਕਦੀ ਹੈ, ਜਿਹੜੀ ਅੱਜ ਤੱਕ ਕਦੀ ਨਹੀਂ ਕੀਤੀ ਗਈ।
ਹੂੰ ਹੂੰ ਕਰਦਾ ਨਹੀਂ ਨਾ ਕੋਈ ਫਿਰ।
ਹਾਂ, ਜਿਹੜੀ ਕੀਤੀ ਨਹੀਂ ਗਈ, ਪਰ ਕੋਰਟਸ ਬੈਠੀਆਂ ਨੇ ਜੀ, ਕੋਰਟ ਤੇ ਦੇਖਣਗੀਆਂ ਨਾ। ਹੁਣ ਤੁਸੀਂ ਦੇਖੋ ਕੋਰਟ ਕੋਰਟ ਦੇ ਕੋਲੋਂ ਥੋੜ੍ਹਾ ਨਾ ਭੱਜ ਸਕਦੇ ਨੇ। ਇਨੀਸ਼ੀਏਟ ਤਾਂ ਹੁਣ ਪੀਆਈਐਲ ਹੁੰਦੀ ਹੈ, ਕੀ ਹੈ ਪੀਆਈਐਲ ਦੇ ਵਿੱਚ ਕੁਝ ਵੀ ਹੋ ਸਕਦਾ, ਡਿਪਾਰਟਮੈਂਟਲ ਐਕਸ਼ਨ ਵੀ ਹੋ ਸਕਦਾ, ਕ੍ਰਿਮੀਨਲ ਪ੍ਰੋਸੀਕਿਊਸ਼ਨ ਵੀ ਹੋ ਸਕਦੀ ਹੈ। ਇਸ ਤੋਂ ਚੰਗਾ ਹੈਗਾ ਕਿ ਆਪਾਂ ਜਿਹੜੀਆਂ ਆਪਣੇ ਡਿਊਟੀਆਂ ਨੂੰ ਜਿਹੜੀਆਂ ਨੇ ਟਾਈਮਲੀ ਜਿਹੜੀਆਂ ਰਹਿੰਦੇ, ਐਫੀਸ਼ੀਐਂਟਲੀ ਤੇ ਉਹਨਾਂ ਨੂੰ ਨਿਭਾਈਏ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ।
ਖੈਰ, ਜ਼ਰੂਰੀ ਤਾਂ ਮੇਨ ਵਿਭਾਗਾਂ ਦੇ ਕਰਮਚਾਰੀਆਂ, ਅਧਿਕਾਰੀਆਂ ਦੀ ਜ਼ਿੰਮੇਵਾਰੀ ਆ। ਹੁਣ ਗੱਲ ਇਹ ਹੈ ਵੀ ਉਹ ਕਿੰਨੀ ਕੁ ਸਖਤਾਈ ਨਾਲ ਨਿਭਾਉਂਦੇ ਨੇ। ਜਿਵੇਂ ਕਿ ਵਕੀਲ ਸਾਹਿਬ ਨੇ ਕਿਹਾ ਵੀ ਜਦੋਂ ਤੱਕ ਕ੍ਰਿਮੀਨਲ ਪ੍ਰੋਸੀਡਿੰਗਾਂ ਨਹੀਂ ਸ਼ੁਰੂ ਹੁੰਦੀਆਂ, ਉਦੋਂ ਤੱਕ ਨਹੀਂ ਲੱਗਦਾ ਵੀ ਸਖਤਾਈ ਦੇ ਤੌਰ ਦੇ ਉੱਤੇ ਉਹ ਵੀ ਆਪਦੀ ਜ਼ਿੰਮੇਵਾਰੀ ਸਮਝਣਗੇ, ਕਿਉਂਕਿ ਵਿਭਾਗਾਂ ਨੇ, ਜੇ ਕਹੀਏ ਕੋਰਟ ਨੇ, ਹਿਊਮਨ ਰਾਈਟਸ ਨੇ ਆਪਣੇ ਆਪਣੇ ਤੌਰ ਦੇ ਉੱਤੇ ਆਰਡਰਸ ਜ਼ਰੂਰ ਕੱਢ ਰੱਖੇ ਨੇ, ਪਰ ਉਹਨਾਂ ਆਰਡਰਾਂ ਦੇ ਅੱਗੇ ਇੰਪਲੀਮੈਂਟ ਕਰਨ ਨੂੰ ਲੈ ਕੇ ਡਿਪਾਰਟਮੈਂਟ ਉਹਨਾਂ ਨਾਜ਼ੁਕਤਾ ਨਹੀਂ ਦਿਖਾਉਂਦੇ ਹੈਗੇ। ਵੀਡੀਓ ਜਰਨਲਿਸਟ ਜਗਦੀਪ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।